ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਨੂੰ ਲੈ ਕੇ ਅੱਜ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਜਿਹੜਾ ਅੱਜ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਾਡੇ ਨਾਲ ਵਿਸ਼ਵ ਹਿੰਦੂ ਪਰਿਸ਼ਦ ਦੇ ਜਿਹੜੇ ਆਗੂ ਮੌਜੂਦ ਨੇ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਜੈ ਸ਼੍ਰੀ ਰਾਮ।
ਬਾਈ ਜੀ, ਅੱਜ ਗੱਲ ਕਰੀਏ, ਅੱਜ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਜਿਹੜੇ ਬੰਗਲਾਦੇਸ਼ 'ਚ ਹਿੰਦੂਆਂ ਤੇ ਜਿਹੜੇ ਅੱਤਿਆਚਾਰ ਨੂੰ ਲੈ ਕੇ, ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿ ਦੇਣਾ ਚਾਹੁੰਦੇ ਆ ਵੀ ਅਸੀਂ ਬੰਗਲਾਦੇਸ਼ੀ ਹਿੰਦੂ, ਸਿੱਖ, ਬੌਧ, ਜੈਨ, ਸਾਡੇ ਸਾਰੇ ਸਨਾਤਨੀਆਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ। ਪੂਰਾ ਭਾਰਤ ਦਾ ਸਮਾਜ, ਪੂਰਾ ਸਨਾਤਨੀ ਹਿੰਦੂ ਸਮਾਜ ਅੱਜ ਬੰਗਲਾਦੇਸ਼ੀਆਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਹੈ, ਉਹਨਾਂ ਦੇ ਦੁੱਖ 'ਚ ਸ਼ਰੀਕ ਹੈ। ਤੇ ਤੁਸੀਂ ਉੱਥੇ ਜ਼ੁਲਮ ਸਹਿ ਰਹੇ ਹੋ, ਅੰਜੂ ਤੇ ਹਿਰਦੇ ਸਾਡੇ ਇੱਥੇ ਬਲੂੰਗੜੇ ਜਾ ਰਹੇ ਨੇ। ਅਸੀਂ ਇੱਥੇ ਤੜਫ ਰਹੇ ਆ ਵੀ ਕਿਵੇਂ ਅਸੀਂ ਤੁਹਾਡੀ ਮਦਦ ਕਰਨ ਵਾਸਤੇ ਆ ਜਾਈਏ ਤੇ ਇਸਲਾਮੀ ਜਿਹਾਦੀਆਂ ਨੂੰ ਸਬਕ ਸਿਖਾਈਏ ਜੋ ਮਾਨਵਤਾ ਦਾ ਘਾਣ ਕਰ ਰਿਹਾ। ਜਿਹੜੀ ਭਾਸ਼ਾ ਉਹ ਸਮਝਦੇ ਨੇ, ਉਸੇ ਭਾਸ਼ਾ 'ਚ ਜਵਾਬ ਦੇਣ ਵਾਸਤੇ ਅੱਜ ਅਸੀਂ ਇੱਥੇ ਤਿਲਮਿਲਾ ਰਹੇ ਹਾਂ।
ਬਾਈ ਜੀ, ਜੇ ਗੱਲ ਕਰੀਏ, ਤੁਸੀਂ ਕਹਿ ਰਹੇ ਹੈਗੇ ਹੋ ਬੰਗਲਾਦੇਸ਼ 'ਚ ਜਿਹੜੇ ਹਿੰਦੂਆਂ ਤੇ ਅੱਤਿਆਚਾਰ ਹੋ ਰਹੇ ਆ, ਕੀ ਕਾਰਨ ਮੰਨਦੇ ਹੋ ਇਹਦਾ?
ਇਹਦਾ ਕਾਰਨ ਇੱਕੋ ਹੀ ਹੈ ਕਿ ਇਹ ਜੋ ਇਸਲਾਮੀ ਜਿਹਾਦੀ ਲੋਕ ਨੇ, ਇਹ ਪੂਰੇ ਵਿਸ਼ਵ ਦੇ ਵਿੱਚ ਕਿਸੇ ਹੋਰ ਨੂੰ ਦੇਖਣਾ ਨਹੀਂ ਚਾਹੁੰਦੇ। ਇਹ ਪੂਰੇ ਵਿਸ਼ਵ ਦੇ ਸਾਰੇ ਬੰਦਿਆਂ ਨੂੰ, ਚਾਹੇ ਉਹ ਜਿੰਨਾ ਮਰਜ਼ੀ ਪਾਠ ਪੂਜਾ ਕਰਨ ਵਾਲਾ ਹੋਵੇ, ਜਿੰਨਾ ਮਰਜ਼ੀ ਪੁੰਨ ਕਮਾਉਣ ਵਾਲਾ ਹੋਵੇ, ਜਿੰਨਾ ਮਰਜ਼ੀ ਸੱਚਾ ਹੋਵੇ, ਜੇ ਉਹ ਇਸਲਾਮ ਦੇ ਸ਼ਰੀਆ ਕਾਨੂੰਨ 'ਚ ਵਿਸ਼ਵਾਸ ਨਹੀਂ ਰੱਖਦਾ ਤਾਂ ਉਹਨੂੰ ਕਾਫਰ ਮੰਨਦੇ ਨੇ ਤੇ ਉਹਦਾ ਕਤਲ ਕਰਨਾ, ਉਹਦੀ ਜਾਇਦਾਦ ਲੁੱਟਣ ਨੂੰ, ਉਹਦੀ ਧੀ ਭੈਣ ਦੀ ਬੇਪੱਤੀ ਕਰਨ ਨੂੰ ਇਹ ਜਾਇਜ਼ ਮੰਨਦੇ ਨੇ। ਤਾਂ ਪੂਰੇ ਵਿਸ਼ਵ ਦੇ ਵਿੱਚ ਇਹ ਇਸਲਾਮਿਕ ਜਿਹਾਦੀਆਂ ਕੰਨੀਓ ਪੂਰੇ ਵਿਸ਼ਵ ਦੇ ਬਾਕੀ ਗੈਰ ਇਸਲਾਮਿਕ ਲੋਕਾਂ ਖਿਲਾਫ ਜਿਹਾਦ ਛੇੜਿਆ ਹੋਇਆ ਹੈ। ਇਸੇ ਕਰਕੇ ਬੰਗਲਾਦੇਸ਼ ਹੋਇਆ, ਅਫਗਾਨਿਸਤਾਨ ਹੋਇਆ, ਇੱਥੋਂ ਤੱਕ ਕਿ ਫਰਾਂਸ ਦੇ ਵਿੱਚ ਵੀ ਉੱਥੇ ਦੇ ਵਸਨੀਕਾਂ ਦੀ ਹੱਤਿਆ ਕਰਕੇ ਆਪਣੇ ਆਪ ਨੂੰ ਪੁੰਨ ਦਾ ਭਾਗੀਦਾਰ ਸਮਝ ਰਹੇ ਨੇ। ਇਸੇ ਕਰਕੇ ਉਹ ਹੱਤਿਆ ਕਰ ਰਹੇ ਨੇ।
ਬੰਗਲਾਦੇਸ਼ 'ਚ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਨੂੰ ਲੈ ਕੇ ਭਾਰਤ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਭਾਰਤ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੇ ਤੇਰੇ ਕੋਲ ਹਥਿਆਰ ਨੇ ਭਾਰਤ ਦੀ ਇਹ ਸਰਕਾਰੇ, ਉਹ ਖੇਡਣ ਵਾਸਤੇ ਨਹੀਂ ਰੱਖੇ ਗਏ। ਜਿਹੜੇ ਤੇਰੇ ਕੋਲੇ ਦੁਨੀਆ ਦੇ ਸਾਰੇ ਨਾਲੋਂ ਤਕੜੇ ਸਪੈਸ਼ਲ ਫੋਰਸਸ ਤੇ ਕਮਾਂਡੋਜ਼ ਨੇ, ਉਹਨਾਂ ਨੂੰ ਕੋਈ ਗੁੱਲੀ ਡੰਡਾ ਖੇਡਣ ਵਾਸਤੇ ਨਹੀਂ ਰੱਖਿਆ ਗਿਆ। ਤੇ ਸਾਡੇ ਸਨਾਤਨੀਆਂ ਦੇ ਰਗਾਂ ਦੇ ਵਿੱਚ ਜੋ ਅੱਜ ਵਹਿ ਰਿਹਾ ਖੂਨ ਹੈ, ਉਹ ਫੜਫੜਾ ਰਿਹਾ ਹੈ। ਆਓ ਆਪਾਂ ਪੈਨੀਟ੍ਰੇਟ ਕਰਕੇ ਬੰਗਲਾਦੇਸ਼ ਦੇ ਵਿੱਚ ਜਾ ਕੇ ਉਹ ਜਿਹਾਦੀਆਂ ਨੂੰ ਸਬਕ ਸਿਖਾਈਏ। ਤੇ ਜੇ ਤੁਹਾਡੇ ਕੋਲੇ ਫੌਜ ਘੱਟ ਹੈ ਤਾਂ ਇਸ ਭਾਰਤ ਦਾ ਹਿੰਦੂ ਕੇਰਲ, ਤਮਿਲਨਾਡੂ, ਕਰਨਾਟਕਾ, ਅਸਾਮ, ਬਿਹਾਰ, ਬੰਗਾਲ, ਮੱਧ ਪ੍ਰਦੇਸ਼, punjab, ਹਰਿਆਣਾ, ਹਿਮਾਚਲ, ਉੱਤਰਾਖੰਡ ਤੋਂ ਤਿਆਰ ਹੈ। ਅਸੀਂ ਆਪਣੇ ਹਿੰਦੂ ਭਰਾਵਾਂ ਦੀ ਰੱਖਿਆ ਕਰਨ ਵਾਸਤੇ ਬੰਗਲਾਦੇਸ਼ 'ਚ ਜਾਣ ਨੂੰ ਤਿਆਰ ਹਾਂ, ਜਿਹਾਦੀਆਂ ਨੂੰ ਜਵਾਬ ਦੇਣ ਨੂੰ ਤਿਆਰ ਹਾਂ।
ਤੇ ਬਾਈ ਜੀ, ਗੱਲ ਕਰੀਏ ਜਿਹੜੇ ਵਿਰੋਧ ਪ੍ਰਦਰਸ਼ਨ ਹੈ, ਇਹ ਹੁਣ ਕਿੰਨੇ ਟਾਈਮ ਤੱਕ ਚੱਲਣ ਵਾਲੇ ਆ?
ਵਿਰੋਧ ਪ੍ਰਦਰਸ਼ਨ ਉਦੋਂ ਤੱਕ ਚੱਲੇਗਾ ਜਦੋਂ ਤੱਕ ਹਿੰਦੂਆਂ ਤੇ ਬੰਗਲਾਦੇਸ਼ ਵਿੱਚ ਅਤਿਆਚਾਰ ਹੋ ਰਿਹਾ। ਅੱਜ ਸ਼ਾਂਤਮਈ ਵਿਰੋਧ ਪ੍ਰਦਰਸ਼ਨ ਹੈ। ਜੇ ਨਾ ਪਾਪੀਆਂ ਨੇ ਆਪਣੇ ਆਪ ਤੇ ਲਗਾਮ ਪਾਈ ਤਾਂ ਫਿਰ ਉਗਰ ਪ੍ਰਦਰਸ਼ਨ ਵੀ ਹੋਏਗਾ। ਭਾਰਤ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਤੂੰ ਆਧਾਰ ਕਾਰਡ ਬਣਾਉਣਾ, ਤੂੰ ਰਾਸ਼ਨ ਕਾਰਡ ਬਣਾਉਣਾ, ਤੂੰ ਫਿੰਗਰ ਪ੍ਰਿੰਟਿੰਗ ਲੈਣੀ ਆ, ਤੂੰ ਕੁਛ ਕਰਨਾ, ਭਾਰਤ ਦੀ ਇਹ ਸਰਕਾਰੇ, ਤੈਨੂੰ ਅਸੀਂ ਸਿੱਧੀ ਚੇਤਾਵਨੀ ਦੇ ਰਹੇ ਆ, ਇੱਕ ਵੀ ਬੰਗਲਾਦੇਸ਼ੀ ਸਾਡੀ ਪਾਵਨ ਸਰਜ਼ਮੀਨ ਤੇ ਅਤਿਆਚਾਰੀ ਰੋਹਿੰਗੀਆ ਇੱਥੇ ਰਹਿਣਾ ਨਹੀਂ ਚਾਹੀਦਾ। ਉਹਨਾਂ ਨੂੰ ਕੱਢ ਕੇ ਬਾਹਰ ਕਰ। ਉਹ ਸਾਡੇ ਦੇਸ਼ ਦੇ ਵਸਨੀਕ ਨਹੀਂ ਹਨ। ਉਹ ਇੱਥੇ ਵੜ ਕੇ ਸਾਡੇ ਦੇਸ਼ ਦੇ ਵਿੱਚ ਵੀ ਆਕਰਮਣਕਾਰੀ ਹਮਲੇ ਕਰ ਰਹੇ ਨੇ ਤੇ ਉੱਥੇ ਸਾਡੇ ਲੋਕਾਂ ਨੂੰ ਮਾਰ ਰਹੇ ਨੇ। ਭਾਰਤ ਸਰਕਾਰ ਨੂੰ ਖੁੱਲੇ ਤੌਰ ਤੇ ਚੇਤਾਵਨੀ ਹੈ, ਬੰਗਲਾਦੇਸ਼ੀਆਂ ਨੂੰ ਇੱਥੋਂ ਬਾਹਰ ਕੱਢੋ ਤੇ ਨਾਲ ਹੀ ਜਿਹੜਾ ਆਪਣਾ ਆਬਾਦੀ ਦਾ ਕਾਨੂੰਨ ਹੈ, ਉਸ ਨੂੰ ਲਾਗੂ ਕਰੋ, ਨਹੀਂ ਤਾਂ ਇਹ ਜਿਹਾਦੀ 27 27 ਜਵਾਕ ਜੰਮ ਕੇ ਇਸ ਦੇਸ਼ ਦੇ ਵਿੱਚ ਵੀ ਤਖਤਾ ਪਲਟ ਕਰਨ ਦੇ ਨੇੜੇ ਨੇ।
ਬਿਲਕੁਲ ਜੀ ਬਿਲਕੁਲ, ਇਹ ਸੀ ਵਿਸ਼ਵ ਹਿੰਦੂ ਪਰਿਸ਼ਦ ਦੇ ਆਗੂ, ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਬੰਗਲਾਦੇਸ਼ 'ਚ ਹਿੰਦੂ ਜਿਹੜੇ ਪਰਿਵਾਰਾਂ ਤੇ ਜਿਹੜੇ ਅਤਿਆਚਾਰ ਨਹੀਂ ਰੁਕਦੇ, ਓਨੇ ਤੱਕ ਇਹ ਜਿਹੜੇ ਸਾਡੇ ਵਿਰੋਧ ਪ੍ਰਦਰਸ਼ਨ ਹੈ ਜਿਹੜੇ ਜਾਰੀ ਰਹਿਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।